ਕੀਮ ਸਾਹਿਬ ਜਿਵੇਂ ਸੂਇਆਂ ਦਾ ਪਾਣੀ ਹੋ ਕਿਸਾਨਾਂ ਨੂੰ ਮਿਲ ਰਿਹਾ ਹੈ ਬਿਜਲੀ ਤੋਂ ਵੀ ਬਹੁਤ ਰਾਹਤ ਹੈ ਕਿਸਾਨ ਜਿਹੜੇ ਹੈਗੇ ਬਾਗੋ-ਬਾਗੇ ਦੇ ਦੇਖੋ ਮੈਂ ਅੱਜ ਜਾ ਰਿਹਾ ਸੀ ਸੜਕ ਤੇ ਤਾਂ ਝੋਨਾ ਲੱਗ ਰਿਹਾ ਤੇ ਮੈਂ ਖੜ ਗਿਆ ਤੇ सरपंचਾਂ ਮਿਲੇ ਆ ਪਿੰਡ ਦੇ ਮੋਹਤਵਾਰ ਬੰਦੇ ਮਿਲੇ ਪੰਜ ਸਹਿਮਾਨ ਵੀ ਨੇ ਸਾਰੀ ਪੰਚਾਇਤ ਹੀ ਲਗਭਗ ਤੇ ਮੈਂ ਉਹਨੂੰ ਪੁੱਛ ਲਿਆ ਵੀ ਬਿਜਲੀ ਦਾ ਕੋਈ ਪ੍ਰੋਬਲਮ ਤਾਂ ਨਹੀਂ ਉਹ ਕਹਿੰਦੇ ਜੀ ਪਹਿਲੀ ਵਾਰ ਹੋਇਆ ਕਿ ਅਸੀਂ ਦਿਨੇ ਮਤਲਬ ਪਾਣੀ ਲਾ ਕੇ ਸ਼ਾਮ ਨੂੰ ਮੋਟਰ ਬੰਦ ਕਰਕੇ ਘਰੇ ਜਾਂਦੇ ਆਂ ਸਵੇਰੇ ਆ ਕੇ ਚਲਾ ਲੈਂਦੇ ਆਂ ਤੇ ਕਦੇ ਵੀ ਜਦੋਂ ਵੀ ਮਰਜ਼ੀ ਦੇਖੋ ਬੱਲਬ ਜਗਦੇ ਹੁੰਦੇ ਪਹਿਲਾਂ ਉਹ ਜਿਹੜਾ ਬੱਲਬ ਬੁਝਿਆ ਹੁੰਦਾ ਸੀ ਉਹ ਮਤਲਬ ਜਗ ਗਿਆ ਹੁੰਦਾ ਪੰਜਾਬ ਦਾ ਜਿਹੜਾ ਜਿਹੜਾ ਤਰੱਕੀ ਵਾਲਾ ਬੱਲਬ ਉਹ ਜਗ ਗਿਆ ਜੀ ਜੀਮ ਸਾਹਿਬ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਜਿਹੜਾ ਹੈਗਾ ਪੰਜਾਬ ਸਰਕਾਰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਉਹਨਾਂ ਨੇ ਬੜਾ ਜਿਹੜਾ ਰਚਤਾ ਇਤਿਹਾਸੀ ਦੇ ਬਾਰੇ ਕੀ ਕਹੂੰਗੇ ਕਿਉਂਕਿ ਲੋਕ ਜਿਹੜੇ ਹੈਗੇ ਆ ਕਿਸ ਦਿਨ ਕਿਤੇ ਖੁਸ਼ ਐ ਇਸੀ ਨੂੰ ਲੈ ਕੇ ਮੈਂ ਬਹੁਤ ਖੁਸ਼ ਲੋਕਾਂ ਦੀ ਲਹਿਰ ਹੈ ਜੀ ਮੇਰਾ ਕੋਈ ਸਰਕਾਰ ਨਹੀਂ ਕਰ ਸਕਦੀ ਲੋਕਾਂ ਦੀ ਲਹਿਰ ਬਣਨੀ ਪਊ ਸਰਕਾਰ ਤਾਂ ਹੈਲਪ ਕਰ ਸਕਦੀ ਹੈ ਕਿ ਪੁਲਿਸ ਨਾ ਕੋਈ ਇਸ ਤਰ੍ਹਾਂ ਦੀ ਗੱਲ ਕਰੇ ਕਿ ਪਰਚਾ ਨਹੀਂ ਦਰਜ ਹੋਇਆ ਲੋਕ ਤਾਂ ਪਹਿਲਾਂ ਵੀ ਲੈ ਕੇ ਜਾਂਦੇ ਸੀ ਤਸਕਰਾਂ ਨੂੰ ਫੜਾਉਣਾ ਤਸਕਰ ਨੂੰ ਜਾਂ ਜਿਹੜਾ ਨਸ਼ਾ ਵੇਚਣ ਵਾਲਾ ਉਹਨੂੰ ਲੋਕ ਥਾਣੇ ਲੈ ਜਾਂਦੇ ਸੀ ਉਹ ਥਾਣੇ 'ਚ ਲੋਕ ਜਿਹੜੇ ਬਾਅਦ 'ਚ ਆਉਂਦੇ ਸੀ ਉਹ ਪਹਿਲਾਂ ਆ ਜਾਂਦੇ ਸੀ ਪਿੰਡ ਪਤਾ ਨਹੀਂ ਕਿੱਥੋਂ ਜ਼ਮਾਨਤ ਕਰ ਦਿੰਦੇ ਸੀ ਸੋ ਅਸੀਂ ਸਿਕਤਾਈ ਕਰਤੀ ਕਿ ਪੁਲਿਸ ਨਾਲ ਜੇ ਕੋਈ ਕੋਈ ਪੁਲਸ ਵਾਲੇ ਸਸਪੈਂਡ ਕੀਤੇ ਅਸੀਂ ਜਦੋਂ ਮੇਰੇ ਉਹ ਸੀ ਪਹਿਲਾਂ ਤੋਂ ਨਾਲ ਹੀ ਥੋੜਾ ਜਿਹਾ ਬਹੁਤ ਜ਼ਿਆਦਾ ਤਾਣਾ ਬਾਣਾ ਉਲਝਿਆ ਹੋਇਆ ਸੀ ਤੇ ਅੱਜ ਵੀ ਮੈਨੂੰ ਗੱਲ ਕੀਤੀ ਸਰਪੰਨ ਸਾਹਿਬ ਨੇ ਕੀਤੀ ਸਾਰਿਆਂ ਨੇ ਕਿ ਇਹ ਜੁਧ ਨਸ਼ਾ ਫਰੋਦ ਜਿਹੜਾ ਤੁਸੀਂ ਉਹਨਾਂ ਦੀ ਵੀ ਪੁਲਿਸ ਇੰਟਰਵਿਊ ਕਰਿਓ ਕਿ ਇਹ ਇਹ ਤੁਸੀਂ ਬੜਾ ਐਫਰਟ ਕੀਤਾ ਮੈਂ ਤਾਂ ਐਫਰਟ ਹੀ ਕਰ ਸਕਦਾ ਬਾਕੀ ਤਾਂ ਲੋਕਾਂ ਨੇ ਕਰਨਾ ਹੈ ਜਦੋਂ ਲੋਕ ਲਹਿਰ ਬਣ ਗਈ ਆਪੀ ਸਰ ਕੋ ਠੀਕ ਹੋ ਗਈ ਸਰ ਲੁਧਿਆਣਾ ਜਿਮ ਨਹੀਂ ਚੋਣ ਬਾਰੇ ਕੀ ਹੋੁੰਦੇ ਜੀ ਕਿਉਂਕਿ ਉੱਥੇ ਕਾਫੀ ਜਿਹੜਾ ਕੰਪਨੀ ਹੁੰਦੀ ਕੰਮ ਕਰਦੇ ਪਰ ਤੁਹਾਨੂੰ ਤੁਸੀਂ ਆਪਦੇ ਚੈਨਲ ਤੇ ਆਪ ਹੀ ਦੱਸ ਦੋਗੇ ਠੀਕ ਹੈ ਮਿਹਰਬਾਨੀ ਜੀ